ਸਾਨੂੰ ਆਖਣ ਪਨਾਹਗੀਰ, ਪਨਾਹਗੀਰ ਆ ਗਏ ਨੇ।
ਹੂੰ ਅੱਛਾ ਜੀ।
ਭੁੱਖੇ ਭੁੱਖੇ ਆ ਗਏ। ਉਹਨਾਂ ਢਾਈ ਮਾਰਦੇ ਜਦੋਂ ਨਿਕਲੇ।
ਹੂੰ
ਹਾਂ, ਢਾਈ ਮਾਰਦੇ ਸੀ। ਮੈਂ ਪੁੱਤਰ ਲੈ ਜਾਓ ਡੰਗਰ ਸਾਡੇ ਕਾਲਿਆਂ ਉੱਤੇ ਨਾ ਕੰਗਣਪੁਰ ਲਾ ਕੇ ਤੇ ਸਾਡੇ ਗਲ ਲਾ ਕੇ ਰੋਏ।
ਅੱਛਾ ਜੀ। ਹੂੰ
ਮੈਂ ਅਸੀਂ ਕਿੱਥੋਂ ਖਾਵਾਂਗੇ?
ਹੂੰ ਸਤਿ ਸ਼੍ਰੀ ਅਕਾਲ ਜੀ, ਅ, ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ khabaraab channel. ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਵੱਧ ਤੋਂ ਵੱਧ ਬਜ਼ੁਰਗਾਂ ਨਾਲ ਇੰਟਰਵਿਊ ਕਰਕੇ ਉਹਨਾਂ ਦੇ ਉਹ ਪੁਰਾਣੇ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਰੱਖਿਆ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਸਮਝ ਸਕਣ ਕਿ ਸਾਡੇ ਬਜ਼ੁਰਗ ਕਿਸ ਤਰੀਕੇ ਨਾਲ ਉੱਜੜ ਕੇ ਆਪਣੇ ਭਰੇ ਘਰ ਛੱਡ ਕੇ ਰਾਤ ਰਾਜੇ ਸੀਗੇ, ਸਵੇਰੇ ਕੰਗਾਲ ਹੋ ਕੇ ਘਰਾਂ ਚੋਂ ਨਿਕਲੇ। ਤਾਂ ਉਸੇ ਕੜੀ ਦੇ ਤਹਿਤ ਅਸੀਂ ਬੁਰਜ ਮੱਖਣ ਸਿੰਘ, ਅ, ਫਿਰੋਜ਼ਪੁਰ ਦੇ ਵਿੱਚ ਆ ਪਿੰਡ ਆ, ਤੇ ਇਹ ਦੋਵੇਂ ਜੀ ਇਹਨਾਂ ਦਾ ਜਿਹੜਾ ਸਾਰਾ ਆਪਾਂ ਪੁੱਛਾਂਗੇ, ਅ, ਉਮਰ ਕਿੰਨੀ ਆ, ਉਧਰੋਂ ਕੀ ਵਿਆਹ ਇਹਨਾਂ ਦਾ ਉਧਰ ਹੋਇਆ ਸੀ ਕਿ ਇੱਧਰ ਹੋਇਆ, ਆਪਾਂ ਗੱਲ ਕਰਦੇ ਆ ਬਜ਼ੁਰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਂ ਆਪਣਾ?
ਮੁਖਤਿਆਰ ਸਿੰਘ।
ਤੇ ਉਮਰ ਕਿੰਨੀ ਹੋ ਗਈ ਜੀ?
ਉਮਰ ਤਾਂ ਸਾਡੀ ਹੋ ਗਈ ਇੱਕ ਸੌ ਪੰਦਰਾਂ ਸੋਲਾਂ ਹੋ ਗਈ, ਜ਼ਿਆਦੇ ਹੋ ਗਈ।
ਸੌ ਸਾਲ ਤੋਂ ਉੱਤੇ ਜੇ ਜਾਣੀ ਤੁਸੀਂ।
ਸੌ ਤੋਂ ਕਿਤੇ ਲੈ ਸੌ ਪਾਰ ਲੈ।
ਢੁੱਡੀਆਂ ਇਹ।
ਥਾਣਾ ਕੰਗਣਪੁਰ, ਤਹਿਸੀਲ ਚੂਹੜੀਆਂ, ਜ਼ਿਲ੍ਹਾ ਲਾਹੌਰ ਦਾ।
ਅੱਛਾ ਜੀ। ਅੱਛਾ, ਪੂਰੀ ਹੋਸ਼ੋ ਹਵਾਸ ਤੁਹਾਨੂੰ।
ਹੈਂ?
ਜੇ ਹੁਣ ਤੁਹਾਨੂੰ ਪਿੰਡ ਛੱਡ ਦਈਏ, ਚਲੇ ਜਾਓਗੇ ਘਰੇ ਆਪਦੇ?
ਵਾਹਿਗੁਰੂ ਵਾਹਿਗੁਰੂ ਵਾਹ। ਮੇਰੇ ਦੋ ਕੁਆਰੇ ਵਾਈ ਦੀ ਬੱਚਿਆ ਪਿੱਛੋਂ ਪਾਕਿਸਤਾਨ ਚ।
ਅੱਛਾ ਜੀ। ਹੂੰ ਉੱਥੇ ਬਾਪੂ ਜੀ ਤੁਹਾਡੇ ਪਿੰਡ ਦੇ ਵਿੱਚ ਮੁਸਲਮਾਨ, ਸਿੱਖ ਜਾਂ ਖੱਤਰੀ ਕਿਹੜੇ ਕਿਹੜੇ ਘਰ ਸੀ, ਕੋਈ ਨਾਵਾਂ ਦਾ ਪਤਾ ਜੀ?
ਬੜੇ ਘਰ ਤਾਂ ਸਾਡੇ ਨਾਲ ਹੀ ਆ ਗਿਆ ਖੱਤਰੀ ਦਾ, ਮੰਗੂ ਮੰਗੂ ਸ਼ਾਹ, ਬਿਹਾਰੀ ਸ਼ਾਹ,
ਕੀ? ਅੱਛਾ ਜੀ। ਹੂੰ
ਖੁਸ਼ਹਾਲ, ਜਵਾਲਾ
ਅੱਛਾ ਜੀ।
ਤੇ
ਮੁਸਲਮਾਨ ਕੋਈ ਬੇਲੀ ਤੁਹਾਡੇ ਜਿਹੜੇ ਸੀ ਜਾਂ ਕੋਈ ਹੋਰ ਚੌਧਰੀ ਸੀ ਉਦੋਂ ਦੇ?
ਮੁਸਲਮਾਨ ਉਹ ਚੌਧਰੀ ਜਿਹੜੇ ਸਾਨੂੰ ਛੱਡਣ ਆਏ, ਅਬਦੁਲ ਅਬਦੁਰਮਾਨ ਘੋਲ।
ਅੱਛਾ ਜੀ। ਅੱਛਾ ਜੀ।
ਉਹ ਚੌਧਰੀ ਜਿਹੜੇ ਸਾਨੂੰ ਛੱਡਣ ਆਏ, ਅਬਦੁਲ ਅਬਦੁਰਮਾਨ ਘੋਲਦਾ ਸੀ।
ਅੱਛਾ ਜੀ। ਅੱਛਾ ਜੀ।
ਨਾਲ ਸਾਰੀ ਬੁੱਢੀ ਨੂੰ ਕੋਠੇ ਤੇ ਪਾ ਕੇ ਨਾਲ ਇੱਥੇ ਲਿਆਇਆ ਕੰਗਣਪੁਰ।
ਅੱਛਾ ਜੀ। ਹੋਰ ਕਿਹੜੇ ਬੇਲੀ ਸੀ ਮੁਸਲਮਾਨ ਕੋਈ?
ਆਹ, ਮੁਸਲਮਾਨ ਤਾਂ ਬੜੇ ਵੇਲੇ ਸਾਰੇ ਸਾਰੇ ਜਦੋਂ ਮੁੜਦੇ ਨਾ, ਮੈਂ ਪੁੱਤਰ ਲੈ ਜਾਓ ਡੰਗਰ ਸਾਡੇ ਕਾਲਿਆਂ ਉੱਤੇ ਨਾ ਕੰਗਣਪੁਰ ਲਾ ਕੇ ਤੇ ਸਾਡੇ ਗਲ ਲਾ ਕੇ ਰੋਏ।
ਕੋਈ ਨਾ। ਹੂੰ ਅੱਛਾ ਜੀ। ਹੂੰ
ਮੈਂ ਅਸੀਂ ਕਿੱਥੋਂ ਖਾਵਾਂਗੇ?
ਹੂੰ
ਉਹਨਾਂ ਤਾਂ ਆਪ ਕੰਮ ਕਰ ਲੈਣਾ ਤੇ ਮੁਖਤਿਆਰ ਸਾਨੂੰ ਕੌਣ ਦੇਗਾ?
ਹੂੰ
ਮੈਂ ਕਿਹਾ ਸਾਨੂੰ ਫਿਰ ਵੇਖੋ ਭਰੇ ਘਰ ਛੱਡੀ ਜਾਣਾ, ਦੋ ਠੇਕੀਆਂ ਕਣਕ ਦੀਆਂ ਦੋ ਠੇਕੀਆਂ ਛੱਡੀ ਜਾਣਾ, ਮੈਂ ਕਿੰਦੇ ਜੋਗੀ ਛੱਡੀ ਜਾਣਾ।
ਹੂੰ ਚੇਤੇ ਆਉਂਦਾ ਘਰ ਫਿਰ?
ਹੈਂ?
ਘਰ ਚੇਤੇ ਆਉਂਦਾ?
ਹਾਂ, ਘਰ ਹੋਵੇ। ਮੇਰੇ ਪਿਤਾ ਦੇ ਚਾਰ ਭਰਾ ਸੀ, ਦੋ ਦੇ ਮੂੰਹ ਸੀ ਐਂ ਨੂੰ ਤੇ ਦੋ ਦੇ ਮੂੰਹ ਸੀ ਐਂ ਨੂੰ।
ਹੂੰ ਹੂੰ
ਮੇਰਾ ਪਿਤਾ ਵੱਡਾ ਸੀ, ਉਹਦੇ ਪਿੱਛੇ ਦੂਜੇ। ਇਹ ਗੱਲ ਅੱਜ ਹੋਰ ਕੱਲ੍ਹ ਹੋਰ, ਅੱਜ ਇੱਧਰ ਆਇਆ ਪੈਰ ਲੱਗ ਗਏ।
ਹੂੰ ਬਾਪੂ ਜੀ, ਉੱਥੇ ਦੱਸੋ ਸਕੂਲ ਹੈ ਸੀ ਕੋਈ ਜਿੱਥੇ ਤੁ-
ਇਹ ਸਾਡੇ ਸਕੂਲ ਨਹੀਂ ਹੈ, ਇਹ ਮਲਵਾਣਾ ਹੈਗਾ ਸੀ ਮੁਸਲਮਾਨਾਂ ਦਾ।
ਅੱਛਾ ਜੀ।
ਉਹ ਬਾਗ ਦਿੰਦਾ ਸੀ ਉਹ ਉਹ ਨਾ ਉਹ ਹੋਏ ਸੀ ਸਾਡਾ ਸਕੂਲ।
ਤੇ ਗੁਰਦੁਆਰਾ ਗੁਰਦੁਆਰਾ ਸਾਹਿਬ?
ਗੁਰਦੁਆਰਾ ਵੀ ਨਹੀਂ ਸੀ ਹੈਗਾ।
ਅੱਛਾ ਜੀ।
ਅਸੀਂ ਨਾ
ਜ਼ਿਆਦੀ ਆਬਾਦੀ ਜਿਹੜੀ ਆ ਉਹ ਮੁਸਲਮਾਨਾਂ ਦੀ ਕਿ ਸਿੱਖਾਂ ਦੀ ਸੀ?
ਜਾਡੀ ਮੁਹੰਮਦ ਨਾਲ।
ਅੱਛਾ ਜੀ।
ਹਾਂ, ਫਿਰ ਭਾਈਆਂ ਨਾਲ ਸੀ।
ਅੱਛਾ।
ਅੱਠ ਨੌ ਘਰ ਤਾਂ ਭਾਈਆਂ ਦੇ।
ਹੂੰ। ਆਪਸ 'ਚ ਕਿਵੇਂ ਰਹਿੰਦੇ ਸੀ? ਪਿਆਰ ਨਾਲ ਰਹਿੰਦੇ ਸੀ ਕਿ ਲੜਾਈ?
ਪਿਆਰ ਨਾਲ, ਪਿਆਰ ਨਾਲ।
ਜਿਵੇਂ ਹੁਣ ਮਾਹੌਲ ਆ, ਹੁਣ ਤਾਂ ਲੜਾਈ ਝਗੜੇ ਚੱਲਦੇ।
ਮੈਂ ਕਿਹਾ ਰੋ ਰੋ ਨਾ ਟਾਈ ਮਾਰਦੇ ਜਦੋਂ ਨਿਕਲੇ।
ਹੂੰ।
ਹਾਂ, ਟਾਈ ਮਾਰਦੇ ਸੀ।
ਉਹ ਕਿਹੜੇ ਬੰਦੇ ਸੀ, ਦੁਬਾਰਾ ਨਾਂ ਦੱਸਿਆ ਜੇ ਮੁਸਲਮਾਨਾਂ ਦੇ ਜਿਹੜੇ ਜਿਹੜੇ ਰੋਏ ਸੀਗੇ ਤੁਹਾਨੂੰ ਗੱਲ?
ਜਿਹੜੇ ਉਹ ਨਾ ਗੱਲ ਇਹ ਅਬਦੁਰ ਰਹਿਮਾਨ ਆਖਿਆ ਨਾ, ਇੱਕ ਹੈਗਾ ਸੀ ਉਹਨੇ ਖੁਸ਼ੀਆ, ਉਹਦੇ ਤੇ ਛੋਟਾ।
ਹੂੰ ਹੂੰ ਖੁਸ਼ੀਆ।
ਹਾਂ, ਖੁਸ਼ੀਆ।
ਹੂੰ।
ਉਹਨਾਂ ਦਾ ਪਿਓ ਸੀ ਉਹ ਕੋ ਉਹਦੇ ਨਾਲ ਹੋਰ ਸੀ ਕੋਈ ਵੇਨਾ ਉਹ ਨਾ।
ਇੱਕ ਤੁਸੀਂ ਪਹਿਲਾਂ ਦੱਸਣ ਡਏ ਸੀ ਰੰਗੜ ਸੀ ਕੋਈ।
ਰੰਗਤ ਤਾਂ ਜਿਹੜਾ ਸੀ ਉਹ ਤਾਂ ਤਿੰਨ ਸੌ ਕਿੱਲੇ ਦਾ ਮਾਲਕ ਸੀ।
ਅੱਛਾ। ਅੱਛਾ ਜੀ।
ਉਹਦੇ ਬਹਿਣੇ ਬਹਿੰਦਾ ਮੇਰੇ ਪਿਓ।
ਹੂੰ ਹੂੰ ਹੂੰ।
ਜਿਵੇਂ ਆਪਾਂ ਬੈਠੇ ਹਾਂ, ਕੁਰਸੀਆਂ ਡਾਹ ਲੈਣੀਆਂ ਨੇ।
ਅੱਛਾ ਜੀ। ਹੂੰ।
ਕੀ ਮਜਾਲ ਹੋਏ ਕਰਦੇ ਕੋਈ ਗੰਡਾ।
ਉਹ ਚੌਧਰੀ ਸੀ ਉਹ ਇਲਾਕੇ ਦਾ ਰੰਗੜ?
ਹਾਂ, ਚੌਧਰੀ ਇੱਥੋਂ ਗਿਆ ਇਹਨਾਂ ਨੌਲਾਂ ਚੋਂ।
ਨੌਲ ਇੱਥੇ ਕਿਤੇ ਲਾਗੇ ਨੇ ਤੁਹਾਡੇ?
ਹਾਂ, ਤਾਂ ਇੱਥੇ ਨੌ ਨੌਲਾਂ ਚੋਂ ਗਿਆ।
ਮਮਦੋਟ ਦੇ ਨਾਲ ਜਿਹੜੇ ਨੌਲ ਆ।
ਤਾਂ ਨੌ ਤਿੰਨ ਸੌ ਕਿੱਲੇ ਦਾ ਮਾਲਕ ਸੀ।
ਹੂੰ। ਵੱਢ ਫੱਟ ਬੜੀ ਹੋਈ ਫਿਰ?
ਬੜੀ ਬਹੁਤ ਅਰੀ ਬੈਠੇ ਨਾ ਉੱਤੇ ਸੱਤ ਦੇ ਮੰਮੇ ਮੂੰਹ 'ਚ ਪਾਏ ਬੱਚਿਆਂ ਨੇ, ਤੇ ਬੱਚਿਆਂ ਜਨਾਨੀਆਂ ਮਰੀਆਂ ਪਈਆਂ, ਜਨਾਨੀਆਂ ਮਰੀਆਂ ਪਈਆਂ।
ਹੂੰ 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 ਹੂੰ। ਜੇ ਮਾਰ ਮਾਰ ਦਿੱਤੇ। ਬੜਾ ਦੁੱਖ ਦੁੱਖ ਭਰਿਆ ਸਮਾਂ ਸੀ।
ਮੀਂਹ ਮੀਂਹ ਪੈਂਦਾ ਸੀ ਰੋ ਮੀਂਹ ਉੱਤੇ ਪਈ ਜਾਣਾ, ਉਵੇਂ ਪਈ ਜਾਣੀ।
ਹੂੰ।
ਹਾਂ,
ਤੁਸ ਤੁਸੀਂ ਵੇਖੇ?
ਆ ਉੱਤੇ ਛੱਡ ਦੇ ਗੱਡੀ ਦੇ।
ਅੱਛਾ ਅੱਛਾ।
ਅਸੀਂ ਕਸੂਰ ਆਣ ਉਤਰੇ।
ਹੂੰ
ਕਸੂਰੋਂ ਆਣ ਕੇ ਉਹਨਾਂ ਆਖਿਆ ਕੰਗਣਪੁਰ ਚੜਾ ਲੈ, ਤੇ ਕਸੂਰ ਆਣ ਕੇ ਲਾਹ ਤੇ ਲਾ ਕੇ ਰੋਟੀ ਟੁੱਕਰ ਖਵਾ ਲਓ ਬੱਚਿਆਂ ਨੂੰ।
ਹੂੰ
ਇੱਧਰੋਂ ਗਈ ਗੱਡੀ ਕਾੜ ਕਾੜ ਕਰਦੀ ਵਿੱਚ ਅੱਗੇ ਖਲੋ ਗਈ, ਮਿੰਟ ਨਹੀਂ ਛੱਡਣਾ ਪੈਰ ਕਰ ਲਓ ਜਿਹੜੇ ਉਹ ਟਰੰਗ ਬੱਚਿਆਂ ਨੂੰ ਰੋਟੀਆਂ ਖਵਾ ਲਈਆਂ।
ਹੂੰ ਹੂੰ।
ਦੂਜੇ ਦਿਨ ਉਹਨਾਂ ਉੱਥੋਂ ਚੁੱਕਿਆ ਤੇ ਤੁਹਾਨੂੰ ਫਿਰੋਜ਼ਪੁਰ ਲਾਇਆ। ਇੱਥੇ ਸਾਡਾ ਬਾਬਾ ਵਿਆਹਿਆ ਸੀ।
ਅੱਛਾ ਜੀ।
ਹੈ ਝੋਕ ਪਹਿਲੇ ਮੇਰਾ ਪਿਤਾ ਆਂਦਾ ਸੀ ਬਰਾਤ ਆਇਆ ਇੱਥੇ, ਉਦੋਂ ਪੱਕੇ ਨਾ ਨਿਕਲਦੇ।
ਹੂੰ ਹੂੰ। ਅੱਛਾ ਜੀ।
ਉਹਨੂੰ ਪਤਾ ਤਾਂ ਹੈਗਾ ਸੀ। ਇੱਥੇ ਬਹਿ ਗਏ ਆਣ ਕੇ, ਜਿਹੜਾ ਉਹਨਾਂ ਚੋਂ ਵੱਡਾ ਸੀ ਨਾ ਇੱਥੋਂ ਵਾਲਾ ਮਾਮਾ, ਉਹਨੇ ਥੋੜ੍ਹ ਦੋ ਕੁ ਦਿਨ ਇੰਨੇ ਇੰਨੇ ਫੁਲਕੇ ਲਾ ਕੇ ਨਾ ਸਾਨੂੰ ਆਖਣ ਪਨਾਹਗੀਰ, ਪਨਾਹਗੀਰ ਆ ਗਏ ਨੇ, ਭੁੱਖੇ ਭੁੱਖੇ ਆ ਗਏ।
ਹੂੰ ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਗੱਲ, ਜਾਓ ਉਧਰ ਤੁਹਾਨੂੰ ਪਤਾ ਲੱਗ ਜਾਏ।
ਸਾਰਿਆਂ ਨੂੰ ਐਵੇਂ ਕਹਿੰਦੇ ਰਹੇ?
ਆ ਪਨਾਹਗੀਰ ਭੁੱਖੇ ਆ ਗਏ।
ਹੂੰ ਹੂੰ
ਇੰਨਾ ਨਾ ਆਟਾ ਲਾ ਕੇ ਨਾ ਤੱਪੇ ਪਾਉਣੇ ਆ ਖਾ ਲੈਣੀਆਂ। ਟੁੱਟੀਆਂ ਮੰਜੀਆਂ ਹੀ ਲੱਭੀਆਂ ਬਾਹਰ ਨੂੰ, ਇਹਨਾਂ ਉਹ ਵੀ ਨਾ ਛੱਡੀਆਂ।
ਹੂੰ
ਤੂਰਾਂ ਤਾਰਾਂ ਨੂੰ ਅਸੀਂ ਤੁਰ ਕੇ ਗਏ, ਸਾਨੂੰ ਕੁਛ ਐ ਲੱਭੇ ਵੀ ਇੱਕ ਦਿਨ ਇਹਨੂੰ ਉਹ ਰਾਈਆਂ ਵਾਲਾ ਪਾਰ ਲੰਘ ਗਏ ਪਿਪੜੀ ਸੜਕੋਂ ਪਾਰ।
ਹੂੰ ਫਰੀਦਕੋਟ ਵੱਲ ਨੂੰ।
ਹਾਂ, ਉੱਥੇ ਵੀ ਕੁਛ ਆਏ ਨਾ, ਅਸੀਂ ਆਖਿਆ ਸਾਨੂੰ ਕੋਈ ਕੁਛ ਨਾ ਕੋਈ ਮਿਲੇ, ਅਸੀਂ ਧਿਆਨ ਲਾ
ਯਾਨੀ ਸਰਦਾਰੀ ਛੱਡ ਕੇ ਤੇ ਇੱਕ- ਇੱਕ ਵਾਰ ਤਾਂ ਕੰਗਾਲ ਹੋ ਗਏ।
ਕੰਗਾਲ ਹੋ ਗਏ।
ਹੂੰ
ਪੋਨਾ ਕਮਾਦ ਐਡਾ ਐਡਾ। ਅਸੀਂ ਪਾਦਰ ਤੋਂ ਨਿਕਲੇ, ਜਦੋਂ ਪਾਦਰ ਹੋਏ ਨਾ ਉਦੋਂ ਕਮਾਦ ਕੱਚੇ ਹੁੰਦੇ ਨੇ ਐਡੇ ਦੇ।
ਹੂੰ ਹਾਂਜੀ ਹਾਂਜੀ।
ਅਸੀਂ ਵਿੱਚ ਵੜ ਗਏ, ਭੁੱਖ ਮਾਰਦੇ ਨਾ, ਉੱਥੋਂ ਇਹਨਾਂ ਮੋਢਿਆਂ ਤੋਂ ਪੱਟ ਲੈਣਾ ਪੋਨਾ ਕਮਾਦ, ਉਹ ਖਾ ਲੈਣਾ, ਉਹ ਤਾਪ ਚੜ੍ਹਨ ਲੱਗ ਪਿਆ।
ਅੱਛਾ, ਉਹੀ ਖਾ ਲੈਣਾ। ਹੂੰ ਹੂੰ ਹੂੰ
ਕੱਚਾ ਕਮਾਦ ਉਹ ਫਿਰ ਤਾਪ ਚੜ੍ਹਨ ਲੱਗ ਪਿਆ। ਪਿੰਡ
ਹੂੰ
ਹਸਨਾ ਜਮਸ਼ੇਰ, ਟੁੱਟੇ,
ਅੱਛਾ ਜੀ। ਹੂੰ
ਆਕੀ ਬੁੱਲਾ, ਮਸ਼ਾਣੇ ਤੇ
ਹੂੰ
ਲੰਡਿਆਂ ਵਾਲਾ ਤੇ
ਲੰਡਿਆਂ ਦੇ ਤਿੰਨ ਪਿੰਡ।
ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ, ਸਮਾਂ ਉਹ ਚੰਗਾ ਸੀ ਕਿ ਹੁਣ ਚੰਗਾ?
ਹਾਂ, ਸਮਾਂ ਗੱਲ ਹੈ ਬਈ ਉਦੋਂ ਇਸ ਬੰਦੇ ਨੂੰ ਬੰਦਾ ਪਛਾਣਦਾ ਸੀ।
ਸਮਾਂ ਉਹ ਚੰਗਾ ਸੀ।
ਮੈਂ ਕਿਹਾ ਅੱਜ ਗੱਲ ਚ ਰੱਸਾ ਪੈ, ਅੱਜ ਪੈਣਾ ਰੱਸਾ।
ਹੂੰ
ਉਹ ਲਗਾ ਆਇਆ ਹੈਂ, ਨਹੀਂ ਉਹ ਲੰਮਾ ਹੋ ਗਿਆ।
ਰੱਸਾ ਲੰਮਾ ਨਹੀਂ ਹੋ ਗਿਆ ਜ਼ਿਆਦਾ? ਨਹੀਂ, ਕਿੱਥੇ ਉੱਨੀ ਸੌ ਸੰਤਾਲੀ, ਦੋ ਹਜ਼ਾਰ ਚੌਵੀ ਆ ਗਿਆ, ਰੱਸਾ ਤਾਂ ਇਹ ਤਾਂ ਗੱਲ 'ਚ।
ਉਹ ਨਾ ਜਿਹੜੇ ਇਹ ਗੱਲ ਬਣੀ ਆ, ਇਹ ਨਾ ਲਿਆ, ਮੈਂ ਦਾਤੀ ਹੱਥ ਹੀ ਪਾ ਲਈ ਤੇ ਬਹੁਤ ਅੱਗੇ ਲਾ ਲੈ, ਉਹਦਾ ਲਈ ਬੰਨ।
ਹਾਂਜੀ। ਹੂੰ
ਤੇ ਜਿਹੜਾ ਰਾਜਾ ਸੀ ਉਹਨੇ ਦਾ ਉਹਦਾ ਮੰਜੀ 'ਚ ਡਾਈ। ਉਹ ਮੈਨੂੰ ਉਹਦੇ ਬਲਦ ਫੇਰ ਬੰਨੀ ਉਹ ਪਾਣੀ ਪੂਣੀ ਨਹੀਂ ਕਿਤੇ ਪੀਤਾ ਗਲਾਸੀ ਵੀ। ਆਦੇ ਤੇ ਬਹੁ ਉਹਨੇ ਨਾ ਕਿਤੋਂ ਗਲੇ ਜੇ ਦੋ ਨੋਟ ਅਸਲੋਂ ਭਰੇ
ਮਾਤਾ ਵੇਲੋ, ਗਲੇ ਨੋਟ ਕਹਿੰਦੇ ਆ
ਆ, ਅਰੋ ਗਲੇ
ਹਾਂਜੀ।
ਵੀ ਗਲੇ ਨੋਟ ਮੈਨੂੰ ਰੱਖੇ ਮੇਰੇ ਹੱਥ ਤੇ।
ਪਰ ਪਰਾੜੇ ਪਰਾੜੇ ਮੇਰੀ ਬੋਝੀ ਪਾ ਕੇ ਨਾ
ਹੂੰ।
ਹਾਂ,
ਚੱਲ ਉਹ ਲੱਗੇ ਜਾਂਦੇ।
ਇਹ ਕੀ ਗੱਲਾਂ ਕਰਦੇ ਨੇ
ਆ ਵੇਖ ਲੈ ਪੁੱਤਰ।
ਹੈਂ? ਆ ਆ ਖੁੰਡਾ ਮਾੜਾ ਡਾਂਗ ਜੀ ਕਰੋ ਸਿੱਧੀ।
ਨਹੀਂ, ਇਹ ਅੱਜ ਥੋੜ੍ਹੀਆਂ ਇਸ ਤਰ੍ਹਾਂ ਦੀਆਂ ਇਹ ਗੱਲਾਂ ਇਹੋ ਜਿਹੀਆਂ ਹੀ।
ਤੇ ਮਾਤਾ ਜੀ, ਚਲੋ ਹੁਣ ਤੁਹਾਡੇ ਨਾਲ ਹੀ ਗੱਲ ਕਰ ਰਹੇ ਨੇ, ਬਾਪੂ ਨੇ ਤਾਂ ਬਥੇਰੀਆਂ ਗੱਲਾਂ ਕਰ ਲਈਆਂ। ਤੇ ਤੁਸੀਂ ਵਿਆਹ ਤੋਂ ਪਹਿਲਾਂ ਫਿਰ ਬਾਪੂ ਨੂੰ ਵੇਖਿਆ ਸੀ ਕਿ ਨਹੀਂ ਵੇਖਿਆ?
ਹਾਂਜੀ। ਨਾ।
ਉਦੋਂ ਨਹੀਂ ਰਿਵਾਜ ਹੈਗਾ ਇਹ?
ਉਹਦਾ ਰਿਵਾਜ ਹੀ ਨਹੀਂ ਸੀ ਹੈਗਾ ਵੀਰ।
ਤੇ ਮਾਤਾ, ਜਿਹੜਾ ਦੇਸ਼ ਦੀ ਵੰਡ ਜਦੋਂ ਹੋਈ ਆ, ਤੁਹਾਡਾ ਅ, ਤੁਸੀਂ ਉਦੋਂ ਵਿਆਹ ਨਹੀਂ ਸੀ ਹੋਇਆ ਤੇ ਤੁਸੀਂ ਆਪਦੇ ਪੇਕਿਆਂ ਤੇ ਸੀ, ਉੱਥੇ ਕੀ ਮਾਹੌਲ ਰਿਹਾ, ਕਿਹੋ ਜਿਹਾ ਉਜਾੜਾ ਕਿਵੇਂ ਸੀ?
ਹਾਂਜੀ। ਹਾਂਜੀ। ਇਸੇ ਤਰ੍ਹਾਂ ਹੀ ਵੀ ਬਸ ਤੂੰ ਮੇਰਾ ਭਰਾ, ਮੈਂ ਵੀਰ, ਤੂੰ ਬੀਬੀ ਮੇਰੀ, ਤੂੰ ਭੂਆ ਹੈ ਜਾਂ ਵੀਰ ਭੈਣ ਹੈ, ਇਸ ਤਰ੍ਹਾਂ ਗੁਜ਼ਾਰਾ ਹੋਇਆ।
ਹੂੰ ਹੂੰ ਹੂੰ
ਕੋ ਉਹ ਵਿਚਾਰੇ ਇੱਥਰ ਦੇ ਸੀ, ਅਸੀਂ ਬਾਹਰੋਂ ਆਏ ਸਾਂ, ਪਰ ਸਾਡੇ ਨਾਲ ਉਹ ਆਪਦੇ ਭੈਣਾਂ ਭਰਾਵਾਂ ਤਰ੍ਹਾਂ ਹੀ ਵਰਤੇ ਨੇ।
ਹੂੰ ਤੁਹਾਨੂੰ ਕੋਈ ਯਾਦ ਉਧਰ ਦੇ ਮੁਸਲਮਾਨ ਕੁੜੀਆਂ ਜਿਹੜੀਆਂ ਤੁਹਾਡੀਆਂ ਕੋਈ ਸਹੇਲੀਆਂ ਹੋਣਗੀਆਂ?
ਸਹੇਲੀਆਂ ਹੈਗੀਆਂ ਸੀ, ਪ- ਚਾਰ ਪੰਜ ਹੀ ਅਸੀਂ ਕੁੜੀਆਂ ਹੈਗੀਆਂ ਸਾਂ।
ਕਿਹੜਾ ਨਾਂ ਕੋਈ ਦੱਸੋ। ਹਾਂ।
ਇੱਕ ਦਾ ਨਾਂ ਜੀਵਾ ਸੀ, ਇੱਕ ਦਾ ਨਾਂ ਤਾਰੋ, ਇੱਕ ਦਾ ਨਾਂ ਪਾਲੋ।
ਹੂੰ
ਇੱਕ ਦਾ ਨਾਂ ਜੀਵਾ ਸੀ, ਉਹ ਆ ਇੱਥੇ ਸਾਡੇ ਕੋਲ ਹੀ ਬੈਰਕੀ ਵਿਆਹੀ ਸੀ।
ਤੁਹਾਡਾ ਪਿੰਡ ਉੱਥੇ ਕਿਹੜਾ ਸੀਗਾ?
ਮਾਣਕ।
ਮਾਣਕ।
ਮਾਣਕ ਜੋਧੂ।
ਅੱਛਾ ਜੀ।
ਤੇ ਨਾਲ ਲਾਗੇ ਪਿੰਡ ਮਾਣਕ ਭਾਈਕੋਟ, ਇਹ ਤਿੰਨ ਰਲਦੇ ਸੀ ਪਿੰਡ।
ਅੱਛਾ ਜੀ। ਇਹ ਕਿਹੜੀ ਤਹਿਸੀਲ 'ਚ ਸੀਗੇ?
ਆਪਣੇ ਰਾਏਵਿੰਡਾਂ ਦੀ ਤਹਿਸੀਲ ਇਸ ਤਰ੍ਹਾਂ ਹੀ ਕੋਈ ਆਪਾਂ ਐਡੀ ਲੰਮੀ ਢੂੰਡ ਆਪਾਂ ਨਹੀਂ ਢੂੰਡੇ।
ਅੱਛਾ ਜੀ।
ਅਕਲ ਇੰਨੀ ਸੀ ਤੇ ਚਰਖਾ ਡਾਹ ਲਿਆ ਤੇ ਚਰਖੇ ਦੇ ਵਿੱਚ ਧਿਆਨ ਹੈ, ਬਾਹਰ ਨਹੀਂ ਵੇਖਣਾ ਵੀ ਕੌਣ ਆਇਆ ਤੇ ਕੌਣ ਗਿਆ ਹੈ।
ਮਾਤਾ ਜੀ, ਜਿਵੇਂ ਮੁੰਡੇ ਕੁੜੀਆਂ ਹੁਣ ਅੱਜ ਕੱਲ੍ਹ ਫੈਸ਼ਨ ਕਰਦੇ ਆ, ਤੇ ਉਦੋਂ ਤੁਸੀਂ ਕਿਵੇਂ ਰਹਿੰਦੇ ਸੀ, ਜਾਂ ਤੁਹਾਨੂੰ ਪ- ਮਾਂ ਪਿਓ ਜਿਹੜੇ ਆ ਉਹ ਰੋਕਦੇ ਸੀ ਜਾਂ ਖੁੱਲੇ ਤੁਰੇ ਫਿਰਦੇ ਸੀ?
ਹਾਂ, ਨਾ ਨਾ। ਨਾ, ਖੁੱਲੇ ਛੱਡ ਕੇ ਵੀਰ, ਇਹ ਲੀੜਾ ਸਾਡਾ ਇਸ ਤਰ੍ਹਾਂ ਰਹਿਣਾ ਹੈ।
ਹੂੰ।
ਚੂੜੀ।
ਜੇ ਕਿਤੇ ਇੰਨਾ ਵੀ ਹੋ ਗਿਆ ਨਾ ਅੰਨ, ਇਹ ਟੱਪਾ ਦੇਣਾ ਹੈ, ਜੇ ਤੇਰਾ ਸਿਰ ਤੇ ਨਹੀਂ ਖਲੋਂਦਾ ਲਾਹ ਕੇ ਸੁੱਟ ਦੇ, ਇਹ ਡੰਗਰ ਜਿਹਾ ਬਸ।
ਅੱਛਾ ਜੀ। ਹੂੰ ਹੂੰ ਹੂੰ
ਇਹ ਐਂ ਕਰਕੇ ਬਾਹਰ ਤੱਕ ਬਾਹਰ ਬੰਦੇ ਬੋਲਦੇ ਪਏ ਨੇ, ਸਾਨੂੰ ਇੰਨਾ ਹੁਕਮ ਨਹੀਂ ਸੀ ਵੀ ਐਂ ਕਰਕੇ ਬਾਹਰ ਐਂ ਝਾਤੀ ਮਾਰਦੇ, ਇੰਨੀ ਸਾਡੇ ਤੇ।
ਹੂੰ ਹੁਣ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਫਿਰ ਤੁਸੀਂ, ਜਿਹੜਾ ਹੁਣ ਮਾਹੌਲ ਚੱਲ ਰਿਹਾ ਅੱਜ ਕੱਲ੍ਹ?
ਹੈਂ? ਹੁਣ ਤਾਂ ਵਾਹਿਗੁਰੂ ਤੁਸੀਂ ਕੀ ਮੰਨਦੇ ਜੇ ਤੇ ਕੀ ਆਂਦੇ ਜੇ, ਹੁਣ ਤਾਂ ਚੁੰਨੀਆਂ ਕਿਤੇ ਨੇ ਤੇ ਅਸੀਂ ਕਿਤੇ।
ਡਰ ਸੀ ਮਾਂ ਪਿਓ ਦਾ ਉਹ ਵੀ?
ਮਾਂ ਪਿਓ ਦਾ ਬਹੁਤ ਡਰ ਸੀ।
ਹੂੰ
ਮਾਂ ਪਿਓ ਨੇ ਤੇ ਜੇ ਘੱਟ ਆਖਣਾ, ਮੇਰੇ ਭਰਾਵਾਂ ਨੇ ਇੱਕ ਵਾਰ ਐਂ ਕਰਕੇ ਵੇਖਣਾ, ਲਾਲ ਲਾਲ ਅੱਖਾਂ ਕੱਢ ਕੇ ਤੇ ਆਖਣਾ ਓਏ ਹੁਣ ਖਰੇ ਕੀ ਆਖੇਗਾ, ਬਸ ਉੱਥੇ ਹੀ ਮਰ ਜਾਣਾ।
ਹੂੰ
ਇੱਕ ਘੋੜੀ ਤੇ ਇੱਕ ਘੋੜਾ ਸੀ। ਅਸੀਂ ਸਾਡੇ ਘੋੜੇ ਨੂੰ ਕੋਈ ਹੱਥ ਨਹੀਂ ਸੀ ਲਾ ਸਕਦਾ, ਜਾਂ ਮੇਰਾ ਵੀਰ ਤੇ ਜਾਂ ਮੇਰਾ ਡੈਡੀ, ਤੇ ਛੇਕੜ ਤੇ ਆ ਕੇ ਮੇਰੀ ਵਾਰੀ ਆ ਜਾਂਦੀ ਸੀ।
ਹੂੰ
ਮੈਨੂੰ ਨਹੀਂ ਸੀ ਕੁਛ ਆਂਦਾ, ਸਾਹਣ ਸੀ ਘੋੜਾ।
ਗੁਰਸਾਨ ਘੋੜਾ ਸੀ।
ਜਦੋਂ ਪਿੰਡੋਂ ਨਿਕਲੇ ਤੇ ਕੋਈ ਸਾਨੂੰ ਸਾਧ ਨਾ ਮਿਲੇ। ਇੱਕ ਗੱਡ ਜੋਲੀ, ਇੱਕ ਸਾਡੇ ਬਜ਼ੁਰਗ, ਇੱਕ ਮਾਂ ਮੇਰੀ ਸੀ ਉਹ ਵੀ ਬਜ਼ੁਰਗ ਸੀ, ਤੇ ਜਿਹੜਾ ਮੇਰਾ ਬਾਪੂ ਸੀ ਨਾ, ਮੇਰੇ ਪਿਓ ਦਾ ਭਰਾ, ਵੱਡਾ ਸੀ ਸਾਰਿਆਂ ਤੋਂ, ਉਹ ਉਹ ਵੀ ਬਜ਼ੁਰਗ।
ਹੂੰ।
ਮੈਂ ਨਾ ਜਿਹੜੇ ਉੱਥੇ ਚੌਧਰੀ ਜਲਾਏ ਜਲੋਏ ਉਹ ਪੁੱਤਰਾ।
ਕੋਈ ਨਾਂ, ਉਹਨਾਂ ਦੇ ਨਾਂ ਦੱਸ ਦਿਓ ਕਿ ਯਾਦ ਚੇਤੇ ਤਾਂ।
ਨਹੀਂ, ਮੈਨੂੰ ਨਹੀਂ ਪੁੱਤਰ ਯਾਦ, ਮੈਂ ਤੈਨੂੰ ਦੱਸਿਆ ਵੀ ਅਸੀਂ ਇੰਨਾ ਲੰਮਾ ਕਦੇ ਨਹੀਂ ਸੀ ਖਿਆਲ ਕੀਤਾ।
ਅੱਛਾ ਅੱਛਾ, ਚਲੋ ਗੱਲ ਦੱਸੋ ਤੁਸੀਂ ਕਿਹੜੀ ਦੱਸਣ ਲੱਗੇ।
ਹਾਂਜੀ। ਫੇਰ ਅਸੀਂ ਨਾ ਉਸ ਘੋੜੀ ਦੇ ਉੱਤੇ ਤੈਨੂੰ ਆਖਿਆ ਵੀ ਵੀਰ ਮੈਨੂੰ ਨਾ ਤਾਰੂ ਕੱਸ ਦੇ ਤੇ ਕਾਠੀ ਪਾ ਦੇ।
ਹੂੰ। ਅੱਛਾ ਜੀ।
ਉਹਦੇ ਤੇ ਬਹਿ ਗਏ ਤੇ ਨਿੱਕੇ ਤੋਂ ਲੱਗ ਕੇ ਵੱਡੇ ਪੰਜ ਜਾਣੇ ਸੀ, ਉਹਨਾਂ ਨੂੰ ਮਗਰ ਬਹਾ ਲਿਆ।
ਹੂੰ
ਜਿਹੜੀ ਨਿੱਕੀ ਗੁੱਡੀ ਸੀ ਨਾ, ਉਹਨੂੰ ਆਪਦੇ ਅੱਗੇ ਬਹਾ ਲਿਆ।
ਹੂੰ
ਲੀੜਾ ਲੈ ਕੇ ਤੇ ਉਹਨਾਂ ਨੂੰ ਲੱਕ ਨਾਲ ਬੰਨ੍ਹ ਲਿਆ।
ਹੂੰ
ਮੈਨੂੰ ਆਖਣ ਲੱਗੇ, ਪੁੱਤਰਾ ਤੂੰ ਤਾਂ ਮਰਨਾ ਸੀ ਤੇ ਇਹਨਾਂ ਜਵਾਕਾਂ ਨੂੰ ਨਹੀਂ ਸੀ ਉੱਤੇ ਬਹਾਉਣਾ, ਇਹ ਵੀ ਡਿੱਗ ਕੇ ਮਰ ਜਾਣਗੇ। ਨਹੀਂ ਬਾਪੂ ਨਹੀਂ, ਕੁਛ ਨਹੀਂ ਇਹਨਾਂ ਨੂੰ ਹੁੰਦਾ, ਜਿੰਨਾ ਚਿਰ ਮੈਂ ਨਾ ਇਹਨੂੰ ਤੁਹਾਡੇ ਕੋਲ ਇਹ ਭੁੜਕਦਾ, ਮੇਰੇ ਕੋਲ ਨਹੀਂ ਇਹਨੇ ਭੁੜਕਣਾ ਦਾ।
ਹੂੰ।
ਅੱਛਾ, ਉਸ ਘੋੜੇ ਤੇ ਪੁੱਤਰ ਮੈਂ ਉਹਨਾਂ ਜਵਾਕਾਂ ਨੂੰ ਲੈ ਕੇ ਇਸ ਪਾਸੇ ਆਈ ਸਾਂ, ਨਾ ਮੇਰੀ ਮਾਂ ਪਿਓ ਨਾਲ ਤੇ ਨਾ ਮੇਰੇ ਦੋ ਭਰਾ ਸੀ ਤੇ ਦੋਵੇਂ ਨੇ।
ਅੱਛਾ। ਹੂੰ। ਤੁਸੀਂ ਕਿਹਦੇ ਨਾਲ ਆ ਗਏ ਫਿਰ?
ਅਸੀਂ ਆਪਦੇ ਬਾਪੂ ਨਾਲ, ਤੇ ਜਿਵੇਂ ਆ ਭੈਣ ਭਰਾ ਤੁਰੇ ਜਾਂਦੇ ਨੇ ਇਹਨਾਂ ਦੇ ਮਗਰ, ਹਾਂ ਜਥੇ ਨਾਲ ਹੀ ਤੁਰੇ ਆਏ।
ਅ, ਸਾਰੇ ਜਥੇ ਨਾਲ ਆ ਗਏ, ਜਥੇ ਨਾਲ। ਹੂੰ
ਜਿੱਥੇ ਉਹ ਖਲੋ ਜਾਂਦੇ ਸੀ, ਉੱਥੇ ਆਪ ਖਲੋ ਜਾਈਦਾ ਸੀ। ਫਿਰ ਜਿਹੜਾ ਬਜ਼ੁਰਗ ਵੇਖ ਲੈਣਾ, ਉਹਨੂੰ ਆਖਣਾ, ਬਾਪੂ ਤੂੰ ਨਿਗਾਹ ਮਾਰ, ਕਿਤੇ ਧੂੰ ਨਿਕਲਦਾ ਤੇ ਆਪਾਂ ਇਹਨਾਂ ਬੱਚਿਆਂ ਨੂੰ ਰੋਟੀਆਂ ਮੰਗ ਕੇ ਲਿਆ ਕੇ ਖਵਾ ਦੇਈਏ।
ਹੂੰ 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 ਹੂੰ
ਉਹਨੇ ਆਖਣਾ, ਪੁੱਤਰ ਇੱਥੇ ਧੂੰ ਨਿਕਲਦਾ। ਜਾ ਕੇ ਚਾਚੀ ਤਾਈ ਆਖਣਾ, ਚਾਚੀ ਮੇਰੇ ਨਾਲ ਚੱਲੇਂਗੀ? ਚੱਲ ਪੁੱਤਰ।
ਹੂੰ
ਉਹਨੂੰ ਨਾਲ ਲੈ ਲੈਣਾ, ਉੱਥੇ ਰੋਟੀਆਂ ਲੈ ਆਉਣੀਆਂ। ਇੱਕ ਥਾਂ 'ਤੇ ਰੋਟੀਆਂ ਪੱਕਣ ਪਈਆਂ ਬੜੀਆਂ ਚੋਖੀਆਂ, ਉਹਨੇ ਮੈਨੂੰ ਇੰਨੀਆਂ ਬੜੀਆਂ ਰੋਟੀਆਂ ਪਾ ਤੀਆਂ, ਐਡਾ ਡੱਬਾ ਉਹਨੇ ਮੈਨੂੰ ਅਚਾਰ ਦਾ ਭਰ ਦਿੱਤਾ।
ਹੂੰ। ਅੱਛਾ ਜੀ।
ਭਰ ਕੇ ਅਤੇ ਮੈਂ ਲਿਆ ਕੇ ਬੱਚਿਆਂ ਨੂੰ ਖਵਾ ਦਿੱਤੀਆਂ। ਫਿਰ ਉਹਨਾਂ ਦੀ ਮਾਂ ਨਹੀਂ ਸੀ ਨਾਲ ਅਤੇ ਉਹਨਾਂ ਨੂੰ ਭੁੱਖਿਆਂ ਥੋੜ੍ਹਾ ਰੱਖਣਾ ਸੀ ਮੈਂ।
ਹਾਂਜੀ ਹਾਂਜੀ ਹਾਂਜੀ।
ਮੇਰੀਆਂ ਆਂਦਰਾਂ ਸੀ।
ਹਾਂ।
ਇੱਧਰ ਲਿਆ ਕੇ ਉਹਨਾਂ ਨੂੰ ਸਾਰਿਆਂ ਨੂੰ ਆਪਦੇ ਮਾਪਿਆਂ ਦੇ ਕੋਲ ਬਾਤ ਹੈ ਵੀ ਲੈ ਵੀਰ, ਮੈਂ ਤੁਹਾਡੇ 'ਤੇ ਧਰਮ ਕੀਤਾ, ਤੁਹਾਡੇ ਬੱਚੇ ਲੈ ਆਈ ਹਾਂ, ਇਹ ਹੁਣ ਤੁਸੀਂ ਪਾਲੋ ਤੁਸੀਂ।
ਅੱਛਾ ਅੱਛਾ। ਬੇਬੇ, ਔਖਾ ਨਹੀਂ ਲੱਗਾ ਘਰ ਛੱਡਣਾ?
ਫਿਰ ਵੀਰ ਢਾਈ ਨਿਕਲਦੀਆਂ ਸੀ, ਔਖਾ ਕਾਹਦਾ ਕੀ ਗੱਲ ਦੱਸੀਏ ਤੈਨੂੰ
ਹੂੰ।
ਮਾਰ ਕੇ ਤੇ ਕੀ ਦੱਸਾਂ ਤੈਨੂੰ ਵੀਰ ਮੇਰਿਆ।
ਜਿਹੜੀ ਇਹਦੀ ਭਰਜਾਈ ਹੈ ਨਾ, ਉਹ ਮਾਰੀ ਗਈ ਤਲਵੰਡੀ,
ਭਰਜਾਈ ਤਲਵੰਡੀ ਮਾਰੀ ਗਈ।
ਤਲਵੰਡੀ ਮਾਰੀ ਗਈ, ਇਹਦਾ ਭਰਾ ਵੀ।
ਕੋਈ ਦੱਸੋ ਹਾਂ ਗੱਲਬਾਤ ਕੋਈ ਆਪਦੀ, ਜਦੋਂ ਉਜੜੇ ਜੇ ਘਰ, ਏਡਾ ਭਰਿਆ ਘਰ ਛੱਡਿਆ।
ਹਾਂਜੀ ਹਾਂਜੀ, ਪਰ ਛੱਡ ਛੱਡਿਆ ਤੇ ਫਿਰ ਕੁੰਜੀਆਂ ਜਦੋਂ ਫੜਾਈਆਂ ਉਦੋਂ ਹਾਂ ਹੀ ਨਿਕਲੀਆਂ ਵੀ ਇੰਨਾ ਘਰ ਭਰਿਆ ਤੇ ਹੁਣ ਵੇਖ ਕਿੰਨਾਂ ਨੂੰ ਫੜਾਉਣ ਡਏ ਹੈਂ।
ਹੂੰ। ਕਿਹਨੂੰ ਦਿੱਤੀਆਂ ਕੁੰਜੀਆਂ?
ਕੁੰਜੀਆਂ ਜਿਹੜੇ ਮਜ਼੍ਹਬੀ ਸੀ ਤਾਂ ਵੇਖੋ ਅਸਲ ਦੇ ਤਾਂ ਜਲਾਹਿਆਂ ਨੇ ਲਈਆਂ ਸੀ ਕੁੰਜੀਆਂ ਸਾਥੋਂ, ਜਿਹੜੇ ਹੈਗੇ ਸੀ ਲਾਗੇ ਬੰਨੇ ਦੇ, ਜਿਹੜੇ ਸਾਡੇ ਲਾਗੇ ਸੀ, ਜਿੰਨਾ ਵੇਖ ਲੈ ਵੇ ਆਹ ਹਵੇਲੀ ਸੀ ਸਾਡੀ ਮਾਲ ਵਾਲੀ, ਇੱਥੇ ਉਹਨਾਂ ਦੇ ਘਰ ਸੀ।
ਅੱਛਾ। ਹਾਂ ਹਾਂਜੀ।
ਉਹ ਬਾਪੂ ਬਾਪੂ ਕਰਨ ਵੀ ਲੈਣ ਦੇ ਮਾਰੇ ਬਾਪੂ ਕਰਦੇ ਸੀ, ਹੋਰ ਕੀ ਸੀ।
ਤੁਹਾਡਾ ਪਿੰਡ ਮਾਣਕ ਸੀਗਾ। ਮੈਨੂੰ ਆਪਦੇ ਪ- ਪਿਤਾ ਦਾ ਨਾਂ ਤੇ ਭਰਾਵਾਂ ਦੇ ਨਾਂ ਦੱਸੋ, ਦਾਦਿਆਂ ਦੇ ਕੋਈ।
ਮਾਨਕ ਜੀ। ਇੱਕ ਦਾ ਨਾਂ ਸੀ ਵਿਸਾਖਾ ਸ, ਇੱਕ ਦਾ ਨਾਂ ਸੀ ਸੌਣਸ ਬਾਪੂ ਮੇਰੇ ਦਾ, ਅਤੇ ਡੈਡੀ ਦਾ ਨਾਂ ਸੀ ਟਹਿਲ ਸਿੰਘ।
ਹੂੰ ਹੂੰ ਹੂੰ
ਅਤੇ ਜਿਹੜੇ ਚਾਚੇ ਤਾਏ ਸੀ ਉਹਨਾਂ ਦੇ ਭਰਾ ਦਾ ਨਾਂ ਸੀ, ਇੱਕ ਦਾ ਨਾਂ ਇੰਦਰ ਸੀ, ਇੱਕ ਦਾ ਨਾਂ ਗੁਰਪਾਲ, ਦੋਵੇਂ ਭਰਾ ਸੀ।
ਹੂੰ ਹੂੰ। ਕੋਈ ਨੰਬਰਦਾਰ ਤੁਹਾਡੇ ਪਿੰਡ ਦੇ ਕੋਈ ਹੋਣ, ਮੁਸਲਮਾਨ ਜੱਟ ਜਾਂ ਨਾਂ ਚੇਤੇ ਹੋਣ?
ਇੰਨੀ ਲੰਮੀ ਟੂੰਡ ਕਿ ਨਹੀਂ ਬਾਹਰ ਨਹੀਂ ਤੈਨੂੰ ਦੱਸਿਆ ਵੀ ਬਾਹਰ ਅਸੀਂ ਕਦੇ ਗਏ ਨਹੀਂ ਸਾਂ, ਬਸ ਸਾਨੂੰ ਘਰੇ ਘਰੇ ਦਾ।
ਹੂੰ ਹੂੰ। ਬੇਬੇ, ਅਹ, ਤੁਹਾਡੀ ਉਮਰ, ਕਿਉਂਕਿ ਤੁਹਾਨੂੰ ਵਾਰ-ਵਾਰ ਮੈਂ ਇਹ ਗੱਲ ਤਾਂ ਪੁੱਛਦਾ, ਤੁਹਾਡੀ ਉਮਰ ਰੱਬ ਨੇ ਬਹੁਤ ਸੋਹਣੀ ਜੋੜੀ ਜਿਹੜੀ ਉਹ ਅਜੇ ਤੱਕ ਸਲਾਮਤ ਆ।
ਹਾਂਜੀ ਹਾਂਜੀ
ਤੇ ਮਾਤਾ, ਹੁਣ ਅੱਜ ਕੱਲ੍ਹ ਜਿਹੜਾ ਹੈਗਾ ਉਹ ਵਿਆਹ ਕਰਨ ਤੋਂ ਬਾਅਦ ਇੱਕ ਦੋ ਮਹੀਨੇ ਬਾਅਦ ਜਾਂ ਇੱਕ ਦੋ ਸਾਲਾਂ ਬਾਅਦ ਜੋੜੀ ਦਾ ਰੌਲਾ ਪੈ ਜਾਂਦਾ, ਤਲਾਕ ਹੁੰਦੇ ਪਏ ਨੇ, ਕੀ ਕਹੋਗੇ?
ਹਾਂਜੀ ਹਾਂਜੀ ਤੇ ਹਾਂਜੀ ਉਹ ਪਰਮਾਤਮਾ ਨੂੰ ਉਹ ਪੁੱਤਰ ਲਿਖਿਆ ਹੀ ਹੁੰਦਾ ਇਸ ਤਰ੍ਹਾਂ ਵੀ ਤੂੰ ਇਸ ਤਰ੍ਹਾਂ ਵਿਆਹ ਕਰਾਏਂਗੀ, ਫਿਰ ਤੇਰੇ ਨਾਲ ਆਹ ਕੰਮ ਹੋਵੇਗਾ, ਉਹ ਲਿਖਿਆ ਅੱਗਾ।
ਨਹੀਂ, ਜ਼ਿਆਦੇ ਹੋਣ ਲੱਗ ਗਏ ਮਾਤਾ।
ਹਾਂਜੀ, ਉਹ ਫਿਰ ਆਪਦੇ ਮੂੰਹ 'ਚੋਂ ਕਦੇ ਚੰਗਾ ਆਵਾਜ਼ ਨਿਕਲ ਗਿਆ, ਮੈਂ ਆਵਾਜ਼ ਦਿੱਤੀ ਵੀ ਪੁੱਤਰਾ, ਤੇ ਮੈਂ ਅੱਗੋਂ ਕੀ ਕੀ ਗਈ, ਤੇ ਫਿਰ ਬੜੀ ਗੱਲ ਗਲਤ ਬੋਲਦਾ ਵੀ ਮੈਂ ਸਹੁਰੇ ਨੂੰ ਕਿਵੇਂ ਅੱਗੋਂ ਬੋਲੀ ਹਾਂ।
ਹੂੰ
ਮੈਂ ਉਹਨੇ ਪੁੱਤਰ ਕਰਕੇ ਆਵਾਜ਼ ਮਾਰੀ, ਮੈਂ ਅੱਗੋਂ ਆਵਾਜ਼ ਐਵੇਂ ਦੇਵਾਂ, ਦੱਸੋ ਬਾਪੂ ਜੀ ਠੀਕ ਹੈ ਨਾ?
ਹੂੰ
ਤੇ ਜੇ ਮੈਂ ਅੱਗੋਂ ਆਖਣਾ ਕੀ ਗਏ, ਉਹਨੇ ਆਖਣਾ ਇਹ ਤਾਂ ਗੱਲ ਗਲਤੀ ਹੈ, ਕੰਮ ਨਹੀਂ ਠੀਕ ਹੈਗਾ।
ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਨੂੰ ਜ਼ਿਆਦਾ।
ਬਸ ਇਹ ਨਿੱਕੇ ਨਿੱਕੇ ਹੀ ਆਂਦੇ ਨੇ ਮੇਰਾ ਏ, ਮੈਨੂੰ ਦਿਓ, ਤੇ ਸਾਨੂੰ ਪਤਾ ਹੀ ਨਹੀਂ।
ਹੂੰ ਸਮਾਂ ਉਹ ਚੰਗਾ ਸੀ ਕਿ ਹੁਣ ਚੰਗਾ ਮਾਤਾ ਜੀ?
ਨਹੀਂ ਜੀ, ਉਹ ਚੰਗਾ ਸੀ, ਕਿਉਂ ਇੱਜ਼ਤ ਸੀ। ਜੇ ਤੇਰੇ ਨਾਲ ਟੁਰ ਪਈ, ਤੂੰ ਵੀ ਆਖਿਆ ਮੇਰੀ ਧੀ ਏ, ਮੇਰੀ ਭੈਣ ਏ, ਤੇ ਜੇ ਉਹਦੇ ਨਾਲ ਟੁਰ ਪਈ ਤਾਂ ਉਹਨੇ ਵੀ ਆਖਿਆ ਮੇਰੀ ਧੀ ਭੈਣ ਏ।
ਹੂੰ
ਤੇ ਜੇ ਹੁਣ ਉਹ ਫਲਾਣੇ ਨਾਲ ਗਈ ਚਲੀ, ਲੈ ਹਾਏ ਕਿਉਂ ਗਈ, ਇਹ ਤਾਂ ਮਾੜੀ ਸੀ, ਇਹ ਚੰਗੀ ਸੀ।
ਹੂੰ ਹੂੰ ਹੂੰ
ਬਸ ਆਹ ਕੁਛ ਹੁਣ ਤੱਬੇ ਤਾਂ ਮਹਾਰਾਜ ਸੱਚੇ ਪਾਤਸ਼ਾਹ।
ਲੋਕੀ ਪੁੱਛਣ, ਮੈਂ ਕਿਹਾ ਵੇਖੋ ਮੇਰੀ ਉਮਰ ਨਾ ਪੁੱਛੋ, ਕਰੇ ਮੈਂ ਕਿੱਥੇ ਲੰਘ ਗਿਆ ਕੱਪਾਂ ਵਾਲੀ।
ਹੂੰ
ਹੈਂ, ਬਾਕੀ ਇੱਕ ਗੱਲ ਹੈ ਜੀ, ਸਾਡੇ ਰੱਬ ਨੇ ਨਿਆਂ ਕੀਤਾ, ਅਸੀਂ ਇਕੱਠੇ ਲੱਗ ਜਾਂਦੇ ਹਾਂ।
ਹੂੰ
ਉਮਰ ਇਹਦੀ ਉਹ ਨਹੀਂ ਮੇਰੇ ਕੋਲ ਨਹੀਂ, ਜੇ ਨਿਕਲ ਗਏ ਤੇ ਫਿਰ ਕਰੇ ਦੂਜਾ ਵੀ ਮਗਰ ਚਲਾ ਜਾਏਗਾ।
ਅੱਛਾ ਜੀ। ਨਹੀਂ, ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਵੀ ਤੁਸੀਂ
ਨਿਕਲ ਨਹੀਂ, ਅਜੇ ਨਿਕਲਦੇ ਨਹੀਂ। ਹੈਂ, ਉਹ ਬੈਠੀ ਮੈਨੂੰ, ਮੈਂ ਜ਼ਿਆਦਾ ਬਿਮਾਰ ਹਾਂ, ਉੱਠਿਆ ਨਹੀਂ ਜਾਂਦਾ, ਤੇ ਮੇਰੇ ਮੋਰ ਘੁੱਟਦੀ, ਲਿਆ ਮੈਂ ਮੋਰ ਘੁੱਟਾਂ ਬਹਿ ਕੇ। ਹਾਂ, ਜੇ ਅਜੇ ਉਹ ਅਜੇ ਅਜੇ ਮਗਰੋਂ ਮੈਂ ਨਾ ਤੂੰ ਰਹਿਣ ਦੇ, ਨਹੀਂ ਲਿਆ ਮੈਂ ਮੋਰ ਘੁੱਟ ਲਾਂ, ਤੇ ਤੇ ਮਗਰੋਂ ਇਹ ਹੱਡ ਜਿਹਾ ਨਿਕਲ ਆਇਆ।
ਸੇਵਾ ਕਰਦੇ ਅਜੇ ਵੀ। ਹੂੰ ਹੂੰ
ਤੇ ਮਗਰੋਂ ਜੇ ਬਹਿ ਜਾਵਾਂਗਾ ਨਾ ਤੇ ਮੇਰੇ ਪੈਰ ਧੋਣ ਲੱਗ ਪਏ।
ਹੂੰ
ਉਮਰ ਕੀ ਹੈ, ਉਮਰ ਕੀ ਹੈ, ਇਸ਼ਨਾਨ ਕਰਾਂਗਾ ਨਾ, ਲਿਆ ਮੈਂ ਇੱਥੇ ਸਾਬਣ ਲਿਆ, ਮੈਂ ਤੇਰੀ ਟੂਹੀ ਤੇ ਲਾਵਾਂ, ਮੈਂ ਨਾ ਕਿਤੇ ਡਿੱਗੇਗੀ, ਸੱਟ ਲਵਾਏਗੀ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ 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 ਹੂੰ
ਹੈਂ, ਆਹ ਸਾਡੀ ਬਈ ਸਾਨੂੰ ਲਿਜਾਏਗਾ ਤੇ ਕਿਹੜਾ ਲਿਜਾਏ, ਅੱਗੜ ਪਿੱਛੇ ਦੂਜਾ ਮਗਰ ਟੁੱਟੇ ਨਾ ਖਾਂਦਾ ਫਿਰ। ਹਾਂ
ਨਹੀਂ, ਤੁਹਾਡਾ ਪਰਿਵਾਰ ਬਹੁਤ ਸਿਆਣਾ ਹੈ ਸਾਰੇ, ਮੈਂ ਵੇਖ ਲਾਇਆ ਸਾਹਿਬ ਜਿਸ ਤਰ੍ਹਾਂ ਇਕੱਠੇ ਹੋਏ ਆ, ਸਾਰੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸਾਂਭਦੇ ਆ।
ਹਾਂ ਹਾਂ।
ਬੇਬੇ, ਕਿਵੇਂ ਉਹਨਾਂ ਨੇ ਜਿਵੇਂ ਗੱਲ ਕਹੀ ਆ?
ਨਹੀਂ, ਇਸੇ ਤਰ੍ਹਾਂ ਹੀ ਹੈ ਵੀਰੇ। ਮੈਨੂੰ ਪੁੱਤਰਾ ਆ ਬੱਚੇ ਬਚਾਈ ਖੜੇ, ਮੈਂ ਇਹਨਾਂ ਅੱਗੇ ਸੱਚੇ ਪਾਤਸ਼ਾਹ, ਜੇ ਪੁੱਤ ਚੰਗਾ ਤੇ ਨੂੰਹ ਵੀ ਚੰਗੀ, ਤੇ ਜੇ ਪੁੱਤ ਐਨ ਹੋ ਜਾਏ ਤੇ ਨੂੰਹ ਅੱਗੋਂ ਹੀ ਐਂ ਹੋ ਜਾਣਾ, ਠੀਕ ਹੈ ਨਾ?
ਹੂੰ ਹਾਂਜੀ। ਹੂੰ ਹੂੰ ਬਾਪੂ ਜੀ ਕਹਿੰਦੇ ਤੁਸੀਂ ਅਜੇ ਵੀ ਸੇਵਾ ਕਰਦੇ ਜੇ ਇਹਨਾਂ ਦੀ।
ਜੰਝ ਚੜਾਉਣੀ ਹੈ ਨਾ, ਉਦੋਂ ਇਹ ਹਿਸਾਬ ਲਾਉਣਾ ਹੈ ਵੀ ਮੇਰਾ ਡੈਡੀ ਜਾਂ ਮੇਰਾ ਵੀਰ ਇੱਥੇ ਖੜ੍ਹੇ ਤਾਂ ਨਹੀਂ ਹੋਏ।
ਹਾਂਜੀ।
ਆਪਾਂ ਬੀਬੀ ਇੱਥੇ ਵੀਰ ਤਾਂ ਨਹੀਂ ਖੜ੍ਹੇ ਖੜ੍ਹੇ ਨੇ।
ਚੱਲ ਚੱਲ ਗਏ।
ਅੱਛਾ।
ਭਰਜਾਈਆਂ ਨੂੰ ਅਸੀਂ ਆਖਣਾ ਚੱਲ ਗਏ, ਗੁੱਸੇ ਹੋਣਗੇ।
ਹਾਂ। ਹਾਂ।
ਬਸ ਸਾਨੂੰ ਇਹ ਪਤਾ ਹੈ, ਹੋਰ ਸਾਨੂੰ ਗਾਉਣਾ ਦਾ ਨਹੀਂ ਪਤਾ, ਸਾਨੂੰ ਕੋਈ ਸੁਹਾਗਾਂ ਦਾ ਨਹੀਂ ਪਤਾ।
ਜੀ।
ਤੀਆਂ ਇਹ ਸਾਡੇ 'ਚ ਨਹੀਂ ਸੀ ਲੱਗਦੇ ਹੁੰਦੇ।
ਅੱਛਾ ਜੀ। ਤੁਸੀਂ ਜਾਂਦੇ ਹੁੰਦੇ ਸੀ ਵੇਖਣ?
ਜਦੋਂ ਉੱਥੇ ਜਾਈਦਾ ਸੀ।
ਕਿਹੜਾ ਪਿੰਡ ਸੀ?
ਰੋੜੀ ਕਪੂਰਾ।
ਅੱਛਾ।
ਜੈਤੋ ਸਟੇਸ਼ਨ ਸੀ।
ਇੱਧਰ
ਹੂੰ।
ਹਾਂਜੀ।
ਅੱਛਾ ਅੱਛਾ ਜੀ।
ਜੈਤੋ ਕੋਲ।
ਤੇ ਕਿਤੇ ਗਏ ਹੋਵੀਏ ਤੇ ਭਾਵੇਂ ਚਲੇ ਜਾਈਏ, ਪਰ ਫਿਰ ਵੀ ਸਾਨੂੰ ਡਰ ਹੁੰਦਾ ਸੀ ਵੀ ਸਾਡਾ ਬਾਪੂ ਜਾਂ ਮੇਰੇ ਵੀਰ ਆਖਣਗੇ, ਬੀਬੀ ਉੱਥੇ ਜਾ ਕੇ ਕਮਲ ਛਾਣਦੇ ਰਹੇ ਜੀ।
ਹੂੰ।
ਆਪਾਂ ਨਹੀਂ ਇਹੋ ਜਿਹੇ ਕੰਦੇ ਕਮਲੇ ਕੰਮ ਕਰੀਦੇ।
ਅੱਜ ਕੱਲ੍ਹ ਤਾਂ ਫਿਰ ਡਰਦੀਆਂ ਕੋਈ ਨਹੀਂ ਗੀਆਂ।
ਨਾ ਵੀਰ, ਸਾਨੂੰ ਤਾਂ ਇੱਥੇ ਹੁਣ ਵਿਆਹੇ ਆ, ਆਪਦੇ ਘਰ ਵਾਲੇ ਆ।
ਹਾਂ।
ਮੈਨੂੰ ਅਜੇ ਵੀ ਡਰ ਆਉਂਦਾ ਮੇਰਾ ਭਤੀਜਾ ਏ, ਹੌਲਦਾਰ ਏ, ਜੇ ਸ਼ਾਇਦ ਮੈਨੂੰ ਕੋਈ ਗੁੱਸੇ ਨਾ ਹੋਵੇ ਵੀ ਮੈਂ ਕਿਹੜਾ ਕੰਮ ਗਲਤ ਨਾ ਕੋਈ ਕੀਤਾ ਹੋਵੇ, ਕਿਤੇ ਮੈਨੂੰ ਉਹ ਨਾ ਆਖੇ ਕੁਛ।
ਹੂੰ। ਹੂੰ ਹੂੰ।
ਅਸੀਂ ਜਦੋਂ ਪਿੰਡੋਂ ਨਿਕਲੇ ਆ ਨਾ, ਇਹਨਾਂ ਨਹੀਂ ਕੁਛ ਵੇਖਿਆ ਤੇ ਚੜ੍ਹ ਗਏ ਗੱਡੀ 'ਤੇ ਤੇ ਬੰਦ ਹੋ ਗਏ ਸ਼ੀਸ਼ੇ।
ਅੱਛਾ ਜੀ। ਅੱਛਾ ਜੀ। ਹੂੰ।
ਅਸੀਂ ਆਏ, ਅਸਾਂ ਵੇਖੇ ਨੇ।
ਅੱਛਾ, ਦੱਸੋ ਕੀ ਕੀ ਵੇਖਿਆ ਜੀ?
ਨਹਿਰ ਸੀ ਐਡੀ, ਜਿਹਦੇ ਵਿੱਚ ਐਂ ਤੇ ਐਂ ਐਂ ਤੇ ਐਂ ਰੁੜੇ ਬੰਦੇ, ਬੱਲੇ ਬੱਲੇ, ਦੋ ਦੋ ਚਾਰ ਚਾਰ ਲਗੇ ਜਾਂਦੇ ਨੇ।
ਹੂੰ ਹੂੰ। ਹੂੰ ਹੂੰ। ਹੂੰ।
ਨਹਿਰ ਸੀ ਐਡੀ, ਜਿਹਦੇ ਵਿੱਚ ਐਂ ਤੇ ਐਂ ਐਂ ਤੇ ਐਂ ਰੁੜੇ ਬੰਦੇ, ਬੱਲੇ ਬੱਲੇ, ਦੋ ਦੋ ਚਾਰ ਚਾਰ ਲਗੇ ਜਾਂਦੇ ਨੇ।
ਹੂੰ ਹੂੰ। ਹੂੰ ਹੂੰ। ਹੂੰ।
ਫਿਰ ਇੱਕ ਲੜਕੀ ਬੱਚਾ ਪੈ ਹੱਥੀਂ ਵੀ ਸਗਲੇ ਪਾਏ, ਪੈਰੀਂ ਵੀ ਪਾਏ, ਦੁੱਧ ਉੱਤੋਂ ਝੱਗਾ ਚੁੱਕਿਆ ਆ ਤੇ ਇਸ ਤਰ੍ਹਾਂ ਪਈ ਇੱਥੇ, ਖੱਪਾ ਐਡਾ ਹੋਇਆ,
ਹੂੰ। ਹੂੰ ਹੂੰ। ਹੂੰ। ਹੂੰ ਹੂੰ। ਓਏ ਹੋਏ ਹੋਏ ਹੋਏ, ਬਰਛੀ ਵੱਜੀ ਹੋਣੀ ਕੋਈ।
ਬਰਛੇ ਵੱਜੀ।
ਹੂੰ ਹੂੰ।
ਉਹ ਬੱਚਾ ਜਿਹੜਾ ਹੈ ਨਾ, ਉਹ ਉੱਤੇ ਲੇਟਦਾ, ਕਦੇ ਦੁੱਧ ਇਸ ਨੂੰ ਫੜ ਲੈਂਦਾ, ਕਦੇ ਇਸ ਨੂੰ ਫੜ ਲੈਂਦਾ, ਉੱਤੇ ਲੇਟਦਾ ਪਿਆ।
ਹੂੰ। ਹੂੰ ਹੂੰ।
ਤੂੰ ਆਖ ਹਾਏ ਨੀ ਭੈਣ, ਆਪਾਂ ਚੁੱਕ ਲਈਏ, ਹਾਏ ਨੀ ਕਿੱਡਾ ਸੋਹਣਾ, ਨੀ ਮੈਂ ਮਰ ਜਾਏ ਤਾਂ ਡੁੱਬ ਜਾਏਗਾ।
ਹਾਂ। ਹਾਂਜੀ ਹਾਂਜੀ।
ਕੌਣ ਚੁੱਕਦਾ ਈ ਵੀਰ? ਉਸ ਵੇਲੇ ਆਪਦੀ ਜਾਨ ਲਕੋਈ ਦੀ ਕਿ ਬੱਚੇ ਨੂੰ ਕੌਣ ਚੁੱਕੇ?
ਹੂੰ।
ਤਰੋਈ ਮਾਲਕ। ਇਹ ਜਿਹੜੇ ਅਸਾਂ ਵੇਖੇ ਨੇ ਨਾ, ਅਸੀਂ ਤਿੰਨ ਚਾਰ ਮਹੀਨੇ ਨਾ ਸਾਥੋਂ ਮੰਜੀ ਤੇ ਨਹੀਂ ਸੀ ਪਿਆ ਜਾਂਦਾ ਹੁੰਦਾ, ਬਾਂਹ ਬਾਂਹ ਕਰਕੇ ਉੱਠ ਪੈਣਾ, ਇੰਨਾ ਡਰ ਆਉਂਦਾ ਹੁੰਦਾ ਸੀ।
ਹੂੰ।
ਬੜੇ ਵੇਖੇ ਨੇ, ਵਾਹਿਗੁਰੂ ਵਾਹਿਗੁਰੂ ਮੇਰੇ ਵੀਰ।
ਇਹ ਫਿਰ ਵੰਡ ਤਾਂ ਚੰਗੀ ਨਹੀਂ ਹੋਈ।
ਬੜੇ ਦੁਨੀਆ ਵੱਢ ਫੱਟ, ਕਿਸੇ ਦੇ ਸਿਰ ਰੜੇ ਜਾਣ, ਕਿਸੇ ਦਾ ਜੁੱਸਾ ਸਾਰਾ ਟੁਰਿਆ ਜਾਏ। ਮੇਰੇ ਵੀਰ, ਬਹੁਤ ਔਖਾ ਕੰਮ ਹੋਇਆ। ਹੁਣ ਸਗਰੇ ਯਾਦ ਕਰੀਏ ਤਾਂ ਮੈਂ ਨਹੀਂ ਭਾਵੇਂ ਰਾਤ ਨੂੰ ਵੀ ਡਰ ਹੀ ਆਵੇ। ਗੱਲ ਸੱਚੀ।
ਬਿਲਕੁਲ ਸਹੀ ਗੱਲ ਹੈ ਜੀ, ਤੁਸੀਂ ਉਹ ਦੁਖਾਂਤ ਵੇਖਿਆ ਮਾਤਾ ਜੀ।
ਹਾਂ, ਬੜਾ। ਪਰ ਅਸੀਂ ਆਉਣਾ ਸੀ, ਮੇਰਾ ਪਿਤਾ ਨਾਲ, ਮੈਂ ਵਲੇਟੀ ਵਲਟਾਈ ਇਸ ਤਰ੍ਹਾਂ।
ਹੂੰ।
ਮੈਨੂੰ ਆਂਹਦਾ, ਪੁੱਤਰਾ ਐਵੇਂ ਨਹੀਂ ਗੱਲ ਬਣਨੀ, ਲੀੜਾ ਬਦਲ ਦੇ।
ਹੂੰ।
ਹਾਏ ਹਾਏ, ਚਾਚਾ ਮੇਰਾ ਕੋਲ ਤੇ ਮੈਂ ਲੀੜਾ ਕਿਵੇਂ ਲਾਵਾਂ?
ਇਹਨਾਂ ਦਾ ਏ, ਪੁੱਤਰਾ, ਇਹਨਾਂ ਦੇ ਪੈਰ ਲੀੜਾ ਤਾਂ ਕਰਕੇ ਨਾ ਪੈਰ ਵੇਂਹਦੀ ਗਈ।
ਇਹ ਪਹਿਲੀ ਵਾਰ ਹੀ।
ਹੂੰ
ਅਸੀਂ
ਉਹਦੀਆਂ ਅੱਖੀਆਂ ਆਈਆਂ ਸੀ
ਹੂੰ
ਖੜੇ ਇਹਦੇ ਪਿੱਛੇ ਦੀ।
ਮੈਂ ਇਹਨਾਂ ਦੇ ਪੈਰ ਵੇਖ ਕੇ ਮਗਰ ਤੁਰੀ ਜਾਵਾਂ।
ਹੂੰ
ਇਹ ਨਹੀਂ ਹੁਕਮ ਹੁੰਦਾ ਸੀ ਵੀ ਸਿਰ ਤੋਂ ਲੀੜਾ ਲਾ, ਮੂੰਹ ਤੋਂ ਲੀੜਾ ਲਾਹ ਦੇਣਾ।
ਤੇ ਪੈਰਾਂ ਦੀ ਪਛਾਣ ਰਹਿ ਜਾਂਦੀ ਸੀ?
ਨਹੀਂ, ਮੇਰੇ ਪੈਰ ਮਗਰੋਂ ਵੇ ਨਹੀਂ ਵੀ ਕਿੱਥੇ ਲਗਾ ਜਾਂਦਾ।
ਫਿਰ ਇਸ ਤਰ੍ਹਾਂ ਨਾ ਜੇ ਇੰਨਾ ਇੰਨਾ ਜਿਹਾ ਕਰਕੇ ਹੁੰਦਾ ਸੀ ਨਾ ਆਈਆਂ ਤੇ ਐਂ ਵੇਂਹਦਿਆਂ ਜਾਣਾ।
ਹੂੰ ਹੂੰ ਤੇ ਪੈਰ ਮਾਤਾ ਵੇਂਹਦੇ ਵੇਂਹਦਾ ਕਿਸੇ ਹੋਰ ਦੇ ਪਿੱਛੇ ਤੁਰ ਜਾਓ ਭਲਾ।
ਨਾ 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 ਮੇਰੇ ਵੀਰ, ਉਹ ਫਿਰ ਉਹ ਪਰਮਾਤਮਾ ਆਪੇ ਹੀ ਕੰਮ ਦੱਸਦਾ ਹੈ ਵੀ ਇਹ ਰੋਕ ਤੇ ਜਾਈ।
ਹੂੰ ਕਿਉਂ ਬਾਪੂ ਜੀ? ਬੇਬੇ ਕਹਿੰਦੀ ਵੀ ਪੈਰ ਵੇਂਹਦੇ ਸੀ ਤੇ ਪੈਰ ਦੋ ਤਿੰਨ ਬੰਦੇ ਤੁਰੇ ਜਾਂਦੇ ਤੇ ਪੈਰ ਵੇਂਹਦੇ ਹੁੰਦਾ ਕਿਸੇ ਹੋਰ ਦੇ ਲੜ।
ਮੈਂ ਉਹ ਨਾ ਉੱਥੋਂ ਚੜ੍ਹ ਕੇ ਨਾ, ਉਦੋਂ ਐ ਪੁਲ ਨਹੀਂ ਸੀ ਹੈਗਾ ਹਰੇ ਜਾਣਾ।
ਹੂੰ ਹੂੰ ਆਹੋ ਜੀ।
ਉਦੋਂ ਮਹੂ ਤੱਕ ਆਇਆ ਛੱਡਣ, ਉਹਦੀ ਅੱਖਾਂ ਆਈਆਂ ਆਈਆਂ ਦੋਵੇਂ।
ਹੂੰ
ਇੱਥੇ ਆਣ ਕੇ ਆਂਦਾ, ਹੁਣ ਇਹ ਕੰਮ ਕਰ, ਤੂੰ ਪੱਲੂ ਪੀਆਂ ਕਰਕੇ ਤੇ ਉਹਦੇ ਮਗਰ ਤੁਰ।
ਆਹੋ ਜੀ।
ਤੂੰ ਤਾਂ ਉੱਥੋਂ ਚੰਬਲ ਮਾਰਿਆ।
ਹੂੰ ਨਹੀਂ, ਮੈਂ ਉਹੀ ਗੱਲ ਕੀਤੀ ਨਾ ਵੀ ਜੇ ਪੈਰ ਵੇਂਹਦੇ ਵੇਂਹਦੇ ਬੰਦਾ ਕਿਸੇ ਹੋਰ ਦੇ ਮਗਰ ਲੱਗ ਜੇ।
ਹਾਂ, ਐਵੇਂ ਫਿਰ ਉਹਦਾ ਮਾੜਾ ਹੱਕ ਨਹੀਂ ਹੁੰਦਾ ਮਾਪਿਆਂ ਦੇ ਤਾਂ, ਮਾਪਿਆਂ ਦਾ ਹੱਕ ਨਹੀਂ ਹੁੰਦਾ।
ਹਾਂਜੀ ਹਾਂਜੀ, ਸਹੀ ਗੱਲ। ਕੋਟ ਗੰਡਾ ਸਿੰਘ, ਕੋਟ ਗੰਡਾ ਸਿੰਘ ਵਾਲਾ ਬੁਰਜ ਮੱਖਣ ਸਿੰਘ ਜਿਹੜਾ ਫਿਰੋਜ਼ਪੁਰ ਦੇ ਵਿੱਚ ਪਿੰਡ ਆ, ਉਸ ਪਿੰਡ ਦੇ ਵਿੱਚ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ। ਸੋ ਮੈਨੂੰ ਆਸ ਹੈ ਕਿ ਇਹ ਗੱਲਬਾਤ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ। ਇਸ ਇਲਾਕੇ ਦੇ ਜਿਹੜੇ ਵੀ ਅ, ਸੱਜਣ ਸਾਨੂੰ ਫੋਲੋ ਕਰਦੇ ਨੇ, ਸਾਡੇ ਨਾਲ ਜੁੜੇ ਆ, ਉਹ ਜ਼ਰੂਰ ਆਪਦੇ ਪਿੰਡ ਦੇ ਵਿੱਚ ਲੋਕਾਂ ਨਾਲ ਸ਼ੇਅਰ ਕਰਿਆ ਕਰੋ ਜਿਹੜੇ ਲਹਿੰਦੇ ਪੰਜਾਬ ਦੇ ਵਿੱਚ ਆ, ਤਾਂ ਕਿ ਇਹਨਾਂ ਬਜ਼ੁਰਗਾਂ ਦੇ ਨੇ ਉਸ ਸਮੇਂ ਜਿਨ੍ਹਾਂ ਬਜ਼ੁਰਗਾਂ ਦੇ, ਮੁਸਲਮਾਨ ਬਜ਼ੁਰਗਾਂ ਦੇ ਨਾਮ ਲੈਣੇ, ਉਹਨਾਂ ਦੇ ਪਰਿਵਾਰਾਂ ਤੱਕ ਗੱਲਬਾਤ ਪਹੁੰਚੇ ਤਾਂ ਉਹ ਵੀ ਖੁਸ਼ ਹੋਣ ਕਿ ਬਜ਼ੁਰਗ ਸਾਨੂੰ ਇੱਧਰ ਆ ਕੇ ਅੱਜ ਚੁਹੱਤਰਾਂ ਪਝੱਤਰਾਂ ਸਾਲਾਂ ਬਾਅਦ ਵੀ ਸਾਨੂੰ ਚੇਤੇ ਰੱਖ ਰਹੇ ਨੇ, ਆਪਦੇ ਪਿੰਡ ਨੂੰ ਚੇਤੇ ਰੱਖ ਰਹੇ ਨੇ।